ਨਮਸਕਾਰ। ਅੱਜ ਲੁਧਿਆਣਾ ਵਿਖੇ ਕਾਂਗਰਸ ਪਾਰਟੀ ਦੀ ਚੋਣ ਮੁਹਿੰਮ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਢਿੱਲੋਂ, IPS, retired ADGP Punjab, ਜਿਹੜੇ ਕਿ Member Campaign Committee Punjab cum Chairman Ex Serviceman Cell PPCC ਪਧਾਰੇ, ਜਿਨ੍ਹਾਂ ਨੇ ਕੇਂਦਰ ਸਰਕਾਰ ਦੀ ਅਗਨੀਵੀਰ ਯੋਜਨਾ ਬਾਰੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਪੇਸ਼ ਹਨ ਇਸ ਦੀਆਂ ਕੁਝ ਝਲਕੀਆਂ। ਪੇਸ਼ਕਸ਼ ਪ੍ਰਦੀਪ ਸ਼ਰਮਾ।
ਫੌਜ ਦੀ ਔਰ ਐਨਡੀਏ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਇੱਕ ਫੌਜ ਦੀ ਭਰਤੀ, ਜਿਹਦੇ 'ਚ ਨਵਾਂ ਤੌਰ ਤਰੀਕਾ ਵਰਤਿਆ ਹੋਇਆ, ਉਹਦੇ ਬਾਰੇ ਗੱਲ ਕਰਨਾ ਚਾਹਾਂਗਾ। ਉਹਦਾ ਨਾਂ ਇਹਨਾਂ ਨੇ ਦਿੱਤਾ ਆ ਅਗਨੀਪਥ ਸਕੀਮ ਦਾ, ਤੇ ਜਿਹੜੇ ਜਵਾਨ ਨੂੰ ਇਹ ਭਰਤੀ ਕਰਨ ਦੀ ਗੱਲ ਕਰ ਰਹੇ ਨੇ, ਉਹਨੂੰ ਇਹਨਾਂ ਨੇ ਅਗਨੀਵੀਰ ਕਿਹਾ। ਆਪਾਂ ਮੀਡੀਆ ਵਾਲੇ ਬਹੁਤ ਸਾਰੇ ਇਸ ਗੱਲ ਤੋਂ ਵਾਕਿਫ ਆ। ਤੁਹਾਡਾ ਜੀ ਆਇਆਂ ਨੂੰ, ਮੈਡਮ ਅਨੁਮਾ ਦਾ ਵੀ thank you, ਤੁਸੀਂ ਆਏ ਹੋ ਸਾਡੇ ਇਸ ਬਹੁਤ ਜ਼ਰੂਰੀ ਟੌਪਿਕ ਸੁਣਨ ਵਾਸਤੇ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ।
ਸਰ, 2 ਮਿੰਟ ਲਈ ਟਾਈਮ ਦੇ ਦਿਓ।
ਅਗਨੀਵੀਰ ਲਿਆ ਕੇ ਔਰ ਜਵਾਨਾਂ ਦੀ ਜਿਹੜਾ ਕਾਡਰ ਆ ਸਾਡਾ ਸਿਪਾਹੀ ਦਾ, ਉਹਨੂੰ ਦੋ ਹਿੱਸਿਆਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਆ, ਗੱਲ ਕੀਤੀ ਆ, ਕੱਟ ਕਾਪੀ ਪੇਸਟ ਦੇ ਬੇਸ ਤੇ। ਕਿੱਥੇ ਕਾਰਪੋਰੇਟ ਵਰਲਡ ਕਿ ਕਿੱਥੇ ਮੇਰੇ ਬਾਰਡਰ ਦੀ ਡਿਫੈਂਸ। ਮੈਂ ਬਤੌਰ ਪੁਲਿਸ ਅਫਸਰ ਜਾਣਦਾ ਹਾਂ ਕਿ ਜਦੋਂ ਅੱਤਵਾਦ ਦੀ ਲੜਾਈ ਲੜ ਰਹੇ ਸੀ ਅਸੀਂ, ਉਦੋਂ ਐਸਪੀਓਸ ਇੱਕ ਸਿਰਫ ਸਟਾਪ ਗੈਪ ਅਰੇਂਜਮੈਂਟ ਵਾਸਤੇ ਭਰਤੀ ਕੀਤੇ ਸੀ, ਟੈਂਪਰੇਰੀ ਮੁਲਾਜ਼ਮ ਅਸੀਂ ਲਏ ਸੀ, ਲੇਕਿਨ ਉਸ ਤੋਂ ਬਾਅਦ ਚੰਗੀ ਸੋਚ ਦੇ ਮਾਲਕ ਹੁੰਦੇ ਉਹਨਾਂ ਨੂੰ ਪੱਕਿਆਂ ਕੀਤਾ ਗਿਆ। ਬਾਕੀ 3.5 ਸਾਲ ਦਾ ਪੀਰੀਅਡ ਰਹਿ ਜਾਂਦਾ ਜਿਹਦੇ ਤੇ ਉਹਨੇ ਨੌਕਰੀ ਕਰਨੀ ਹੈ। ਤੇ ਮੈਂ ਇਹਨਾਂ ਦੀ ਜਿਹੜੀ ਵੇਜਸ ਨੇ ਉਹਦੇ ਵੇਰਵੇ 'ਚ ਕਿ ਤੁਸੀਂ 30,000 ਤੋਂ ਸ਼ੁਰੂ ਕਰਦੇ 33, 36 ਤੇ 40 ਤੱਕ 4 ਸਾਲ 'ਚ ਲੈ ਗਏ, ਉਹਦੇ ਫਿਗਰ 'ਚ ਇਸ ਕਰਕੇ ਨਹੀਂ ਪੈਣਾ ਚਾਹੁੰਦਾ ਕਿ ਉਹ ਇੱਕ ਨੋਮੀਨਲ ਜਿਹੇ ਫਿਗਰ ਨੇ ਜਿਹੜੇ ਕਿ ਪ੍ਰਾਈਵੇਟ ਵਰਲਡ 'ਚ I think lowest. ਅੱਜ ਕੱਲ ਦੇ ਹਾਈਟੈਕ ਜ਼ਮਾਨੇ 'ਚ ਜਿੱਥੇ ਸਾਡੀ ਰਾਈਫਲ ਤੋਂ ਲੈ ਕੇ ਟੈਂਕਸ ਤੱਕ ਮੈਕਨਾਈਜ਼ ਨੇ, ਹਾਈਟੈਕ ਨੇ, ਡਰੋਨਸ ਦਾ ਜ਼ਮਾਨਾ ਆ ਰਿਹਾ, 6 ਮਹੀਨੇ ਵਿੱਚ ਇੱਕ ਜਵਾਨ ਨੂੰ ਤਿਆਰ ਕਰਨ ਦੀ ਕੋਈ ਇਹੋ ਜਿਹੀ ਅਵੇਲੇਬਿਲਟੀ ਨਹੀਂ ਆ, ਕੋਈ ਟ੍ਰੇਨਿੰਗ ਦਾ ਤਰੀਕਾ ਇਜਾਦ ਨਹੀਂ ਹੋਇਆ ਕਿ ਅਸੀਂ 6 ਮਹੀਨੇ ਉਹਦੇ 'ਚ ਕੋਈ ਇਹ ਸੌਫਟਵੇਅਰ ਆ ਜਾਂ ਇਹ ਕੋਈ ਇਹੋ ਜਿਹੀ ਚੀਜ਼ ਆ ਜਿਹੜੀ ਕੰਪਿਊਟਰ ਵਾਂਗੂ ਅਸੀਂ ਪੈਨ ਡਰਾਈਵ 'ਚ ਪਾ ਕੇ ਲੋਡ ਕਰ ਦਿਆਂਗੇ। ਇਹ ਇਨਸਾਨੀ ਜ਼ਿੰਦਗੀ ਦੇ ਨਾਲ ਰਿਲੇਟਡ ਗੱਲ ਆ।
ਇੰਜ ਆ ਕਿ ਮੈਂ ਅੱਜ ਇੱਥੇ ਨੌਕਰੀ ਕਰ ਰਿਹਾ, ਉਸ ਤੋਂ ਬਾਅਦ ਉਹ ਨੌਕਰੀ ਮੈਂ ਦੂਸਰੀ ਕੰਪਨੀ 'ਚ ਜਾ ਕੇ ਕਰ ਲਵਾਂਗਾ, ਉਹਦਾ ਰੋਲ ਸੇਮ ਰਹਿੰਦਾ ਹੈ। ਜੇ ਮੈਂ ਇਸ ਜਗ੍ਹਾ ਤੇ ਅਕਾਊਂਟੈਂਟ ਆ, ਦੂਸਰੀ ਕੰਪਨੀ 'ਚ ਜਾ ਕੇ ਅਕਾਊਂਟੈਂਟ ਬਣ ਜਾਊਂਗਾ। ਇਸ ਜਗ੍ਹਾ ਤੇ ਮੈਂ ਕੰਪਿਊਟਰ ਵਿੰਗ ਹੈਂਡਲ ਕਰ ਰਿਹਾ, ਹੋਰ ਕਿਸੇ ਕੰਪਨੀ ਜਾ ਕੇ ਕੰਪਿਊਟਰ ਵਿੰਗ ਹੈਂਡਲ ਕਰ ਲਵਾਂਗਾ। ਲੇਕਿਨ ਫੌਜ ਦੀ ਜਿਹੜੀ ਨੌਕਰੀ ਹੈ, ਉਹਦਾ ਇੱਕ ਵੱਖਰਾਪਣ ਆ, ਉਹਦੀ ਟ੍ਰੇਨਿੰਗ ਇੱਕ ਵੱਖਰੀ ਆ ਔਰ ਉਹ ਕਿਸੇ ਵੀ ਹੋਰ ਕੰਪਨੀ ਦੇ ਵਿੱਚ ਜਾ ਕੇ ਲੇ ਆਫ ਦੇ ਤਰੀਕੇ ਨਾਲ ਅਡਾਪਟ ਨਹੀਂ ਕੀਤੀ ਜਾ ਸਕਦੀ। ਮੈਂ ਇਹ ਕਹਿਣਾ ਚਾਹੂੰਗਾ ਕਿ ਜੇ ਇੰਜ ਦਾ ਹੀ ਪ੍ਰੋਸੈਸ ਚੱਲਦਾ ਰਿਹਾ ਤੇ ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਨਜ਼ਦੀਕੀ ਦੇਸ਼ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਝਗੜੇ ਦੇ ਵਿੱਚ ਜਦੋਂ ਤਾਲਿਬਾਨ ਫ੍ਰੀ ਹੋ ਗਏ ਸੀ ਤੇ ਉਹਨਾਂ ਨੂੰ ਫ੍ਰੀ ਰੈਡੀਕਲਸ ਤੇ ਨਾਨ ਸਟੇਟ ਐਕਟਰਸ ਦਾ ਨਾਮ ਦਿੱਤਾ ਗਿਆ ਸੀ। ਕਹਿਣ ਦਾ ਮਤਲਬ ਇਹ ਹੈ ਕਿ ਫੌਜ ਦਾ ਟ੍ਰੇਨਡ ਬੰਦਾ ਇੰਜ ਫ੍ਰੀ ਨਹੀਂ ਛੱਡਿਆ ਜਾ ਸਕਦਾ। ਇਹ ਇੱਕ ਬੜੀ ਹੀ ਮੇਰੇ ਕਹਿਣ ਮੁਤਾਬਕ ਬੜੀ ਹੀ ਇਹੋ ਜਿਹੀ ਗਲਤ ਡਿਸੀਜਨ ਆ, ਜਿਹਨੂੰ ਅਡਾਪਟ ਕਰਕੇ ਅਸੀਂ ਫੌਜ ਨੂੰ, ਉਹਦੀ ਯੂਨਿਟੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਮਾਰਸ਼ਲ ਰੇਸਿਸ ਦੇ ਨਾਲ ਜੁੜੀ ਹੈ। ਔਰ ਜਿਹੜਾ ਸਾਡਾ ਫੌਜ ਦਾ ਡੇਟਾ ਆ, ਉਹ ਜੇ ਤੁਸੀਂ ਚੈੱਕ ਕਰਦੇ ਹੋ, ਚਾਹੇ ਉਹ ਬ੍ਰਿਟਿਸ਼ ਇੰਡੀਆ ਦੇ ਟਾਈਮ ਤੇ ਹਿੰਦੁਸਤਾਨੀ ਫੌਜ ਦਾ ਹੋਏ, ਫਸਟ ਵਰਲਡ ਵਾਰ 'ਚ ਹੋਏ, ਸੈਕੰਡ ਵਰਲਡ ਵਾਰ 'ਚ ਹੋਏ, ਜਾਂ ਫਿਰ ਜਿਹੜੀਆਂ ਸਾਡੀਆਂ ਜੰਗਾਂ ਪਾਕਿਸਤਾਨ ਨਾਲ, ਚੀਨ ਨਾਲ ਅਜੇ ਤੱਕ ਹੋਈਆਂ ਨੇ, ਉਹਨਾਂ ਦੀ ਜਿਹੜੀ ਫੌਜ ਦੀ ਕੰਟਰੀਬਿਊਸ਼ਨ ਹੈ, ਜੇ ਤੁਸੀਂ ਪੰਜਾਬ, ਹਰਿਆਣਾ ਔਰ ਹਿਮਾਚਲ, ਇੱਕ ਟਾਈਮ ਤੇ ਤਿੰਨੇ ਸੂਬੇ ਇੱਕ ਪੰਜਾਬ ਸੀ, ਜੇ ਇਹਨਾਂ ਦੀ ਕੰਟਰੀਬਿਊਸ਼ਨ ਗਿਣਦੇ ਹੋ ਤੇ ਇਹ ਬਹੁਤ ਹੀ ਇੱਕ ਐਗਜ਼ਾਮਪਲ ਸੈਟਿੰਗ ਹੈ ਵਰਲਡ ਦੇ ਵਿੱਚ, ਅਨਪੈਰਲਲਡ ਹੈ। ਇਸ ਤੋਂ ਪਹਿਲਾਂ ਕਿ ਮੈਂ ਅਗਨੀਪਥ ਦੀ ਗੱਲ ਸ਼ੁਰੂ ਕਰਾਂ, ਮੈਂ ਤੁਹਾਡਾ ਧਿਆਨ ਇਸ ਪ੍ਰਪੋਜ਼ਲ ਦੀ ਬੈਕਗ੍ਰਾਉਂਡ ਵੱਲ ਲਿਜਾਣਾ ਚਾਹੂੰਗਾ ਕਿ ਕਿਵੇਂ ਇਹ ਪ੍ਰਪੋਜ਼ਲ ਕੱਟ ਕਾਪੀ ਪੇਸਟ ਕਰਕੇ ਤੇ ਇੱਕ ਇਹੋ ਜਿਹੀ ਇੰਸਟੀਟਿਊਸ਼ਨ ਨੂੰ ਜੋੜ ਦਿੱਤਾ ਗਿਆ ਜਿਹਨੇ ਕਿ ਪੂਰੀ ਦੁਨੀਆ, ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ 'ਚ ਨਾਮਨਾ ਖੱਟਿਆ, ਜਿਹਨੂੰ ਅਸੀਂ ਹਿੰਦੁਸਤਾਨ ਦੀ, ਭਾਰਤ ਦੀ, ਇੰਡੀਆ ਦੀ ਫੌਜ ਕਹਿੰਦੇ ਹਾਂ।